ਬਲਜੀਤ, ਕੀ ਕੀੜਾ ਬਣ
ਕੋਹ ਨੀ, ਉਹ ਜਿਹੜਾ ਰੋਜ਼ ਬਣਦਾ ਵਾ ਉਹ ਬਣ ਗੋਭੀ ਬਣੀ ਆ।
ਕੀ ਬਣਾਇਆ ਵਾ? ਆ ਤੁਹਾਡੇ ਰੱਖੇ ਜਾਣ ਨਹੀਂ, ਗੋਭੀ ਖਵਾਲੀ ਜਾਓ, ਕਿਤੇ ਚੰਗਾ ਚੋਖਾ ਕੋ ਬਣਾ ਲਿਆ ਕਰੋ। ਆ ਬਾਹਰ ਨਿਕਲ ਕੇ ਵੇਖ ਕਿੱਦਾਂ ਖੁਸ਼ਬੂਆਂ ਆਉਂਦੀਆਂ ਆਂਢੀਆਂ ਗੁਆਂਢੀਆਂ ਘਰੋਂ, ਕੋਈ ਪਕੌੜੇ ਕੱਢਣ ਤੇ ਕੋਈ ਕੜਾਹ ਬਣਾਉਂਦੇ ਆ, ਤੇ ਤੁਸੀਂ ਬਸ ਗੋਭੀ ਦੇ ਜ਼ੋਰ ਦੇ ਛੜਿਆ ਕਰੋ ਸਸਤੀ ਵੇਖ ਕੇ।
ਗੋਭੀ ਸਸਤੀ ਹੋਈ ਆ ਨਾ ਤਾਂ ਕਰਕੇ ਮੰਮੀ ਕਹਿੰਦੀ ਚਾਰ ਦਿਨ ਗੋਭੀ ਖਾਓ, ਮੁੜ ਕੇ ਜਦੋਂ ਗਰਮੀਆਂ ਆਉਣੀਆਂ ਉਦੋਂ ਦਾਲਾਂ ਖਾਇਓ।
ਹਾਂ, ਤਾਂ ਨੀ ਕੋਈ ਚੰਗਾ ਚੋਖਾ ਅੱਜ ਹੀ ਬਣਾ ਕੇ ਮੀਂਹ ਮੂੰਹ ਪੈ ਕੇ ਹਟਿਆ ਸੀ।
ਚਲੋ ਠੀਕ ਆ। ਆ ਮਣੀ ਸਰਪ੍ਰਾਈਜ਼ ਲੈ ਕੇ ਆਇਆ ਆਪਣੀ ਵਹੁਟੀ ਵਾਸਤੇ, ਗਿਫਟ ਲੈ ਕੇ ਆਇਆ ਵਾ। ਤੁਸੀਂ ਕੋਈ ਗਿਫਟ ਦੇ ਦਿਓ, ਮੈਂ ਵੀ ਤੁਹਾਨੂੰ ਕੋਈ ਚੰਗਾ ਚੋਖਾ ਬਣਾ ਦਿੰਨੀ ਆ।
ਤੇ ਚੱਲ ਕੋਈ ਨੀ, ਗਿਫਟ ਦੇ ਦੇ, ਗਿਫਟ ਦੇ ਵਾਲੀ ਗੱਲ ਆ। ਸ਼ੁਰੂਆਤ ਉੱਥੋਂ ਕਰਦੇ ਜਿਹੜਾ ਪਹਿਲਾ ਗਿਫਟ ਉਹਨੇ ਦਿੱਤਾ ਸੀ, ਤੇ ਦੂਜਾ ਗਿਫਟ ਬਾਅਦ ਚ ਲੈ ਆਵਾਂਗੇ।
ਨਹੀਂ ਨਹੀਂ, ਮੈਂ ਤੁਹਾਡੇ ਗਿਫਟ ਤੋਂ ਓਦਾਂ ਹੀ ਬਗੈਰ ਹੀ ਚੰਗੀ ਆ ਬਾਬਾ। ਉਹ ਗਿਫਟ ਦੇਣਾ ਇੱਥੇ ਉਹ ਉਹਨੂੰ ਹੀ ਚੰਗਾ ਲੱਗਦਾ ਵਾ, ਮੈਂ ਇੰਨੇ ਜੋਗੀ ਹੈ ਨੀ ਗੀ, ਮੇਰੇ ਤਾਂ ਹੱਡ ਉਸ ਵੇਲੇ ਦੁਖਣ ਲੱਗ ਪੈਣੇ ਆ।
ਮਨੀ ਕਿੱਥੇ ਗਿਆ ਵਾ?
ਮਣੀ ਉਹ ਹੁਣੇ ਕੋਠੇ ਤੇ ਗਿਆ ਵਾ, ਸਰਪ੍ਰਾਈਜ਼ ਗਿਫਟ ਲੈ ਕੇ ਆਇਆ ਸੀ, ਆਂਦਾ ਆਪਣੀ ਘਰ ਦੀ ਨੂੰ ਦਿੰਨਾ ਵਾ।
ਉਹ ਚੱਲ ਚੰਗਾ ਵਾ, ਹੱਸਦੇ ਵਸਦੇ ਰਹਿਣ। ਨਵਾਂ ਨਵਾਂ ਵਿਆਹ ਹੋਇਆ ਵਾ, ਰੋਜ਼ ਰੋਜ਼ ਕਲਾ ਵੀ ਚੰਗੀ ਨੀ ਹੁੰਦੀ ਘਰ 'ਚ।
ਆਹੋ ਹੁਣ ਹੀ ਆ, ਕੀ ਪਤਾ ਕਿਹੜੇ ਵੇਲੇ ਦਾ ਮੂਡ ਖਰਾਬ ਹੋ ਜਾਣਾ ਵਾ, ਉਹਦੇ ਮੂਡ ਦਾ ਕਿਹੜਾ ਪਤਾ ਲੱਗਦਾ ਵਾ, ਦਿਮਾਗ ਹੀ ਆ ਜਿੱਧਰ ਨੂੰ ਤੁਰ ਪਏ। ਉਹ ਗੱਲ ਚਾਰ ਦਿਹਾੜੇ ਸ਼ੌਂਕ ਦੇ, ਮੁੜ ਉਹ ਕੁੱਤੇ ਭੌਂਕਦੇ, ਮੁੜ ਕੇ ਉਹ ਕੁੱਤੇ ਭੌਂਕਦੇ ਇੱਥੇ।
ਲੈ ਕਿੰਨਾ ਵਿੱਚ ਕੂੜ ਕਵਾੜਾ ਜਿਹਾ ਉੱਡ ਕੇ ਪੈ ਗਿਆ ਪੱਤੇ ਪੁੱਤੇ। ਇਹ ਵੀ ਚੰਗਾ ਹੋਇਆ ਮੈਂ ਉੱਤੇ ਆਈ ਤੇ ਵੇਖ ਲਿਆ। ਦੀਦੀ ਕਹਿੰਦੇ ਵੇਖ ਕੇ ਆ ਉੱਤੇ ਬੱਦਲ ਬੁੱਦਲ ਕਿਵੇਂ ਦਾ, ਤੇ ਇਹਦਾ ਪਤਾ ਹੀ ਨਹੀਂ, ਜੇ ਚਾਰ ਛਿੱਟਾਂ ਪੈ ਜਾਂਦੀਆਂ ਇਹ ਵੀ ਤੇ ਭਿੱਜ ਹੀ ਜਾਣੀ ਸੀ ਸਾਰੀ। ਹਾਏ ਵੇ ਰੱਬਾ, ਮੁੜਿਆ ਨਹੀਂ ਜਾਣ ਡਿਆ ਕਿਸੇ ਬੰਨੇ ਨੂੰ। ਇੰਨੀ ਤੇਜ਼ ਤੇਜ਼ ਮਾਰੀਆਂ ਨਾ ਲੱਕ 'ਚ, ਲੱਕ ਹੀ ਸਾਰਾ ਦੁਖੀ ਜਾਣ ਡਿਆ ਵਾ। ਚੱਲ ਰੱਬਾ, ਇਹ ਵੀ ਹੁਣ ਸੱਚ ਹੀ ਹੋਵੇ, ਮੈਨੂੰ ਹੁਣ ਗਾਂਹ ਕੋਈ ਗੱਲ ਨਾ ਕਹਿਣ, ਨਹੀਂ ਤੇ ਮੈਨੂੰ ਵੀ ਤੇ ਤਾਨੇ ਮਿਹਣੇ ਹੀ ਵੱਜਣੇ ਆ। ਜੇ ਮੈਂ ਕਿਹਾ ਮੇਰਾ ਲੱਕ ਪੀੜ ਕਰਦਾ ਮੈਂ ਕੰਮ ਨਹੀਂ ਕਰਨਾ, ਤੇ ਕਹਿਣਾ ਏਦਾਂ ਦੇ ਕੰਮ ਉੱਥੇ ਕਰਦੀ ਹੋਣੀ ਆ, ਤਾਂ ਹੀ ਉੱਥੋਂ ਆਈ ਆ। ਆ ਤਾਨੇ ਮਿਹਣੇ ਨੀ ਮੇਥੋਂ ਸੁਣੇ ਜਾਂਦੇ, ਕੰਮ ਤੇ ਕਰਨਾ ਹੀ ਪੈਣਾ। ਕੋਈ ਨਾ ਔਖੀ ਸੌਖੀ ਕਰ ਹੀ ਲੈਂਦੀ ਆ, ਬਸ ਇਹ ਠੀਕ ਠਾਕ ਰਵੇ ਮੂਡ ਇਹਦਾ, ਇਹ ਮਨੀ ਨਾ ਹੁਣ ਮੈਨੂੰ ਕੁਛ ਆਖਣ। ਪਿੰਡ ਨਾ ਓਦਾਂ ਕਿੰਨਾ ਹੀ ਵੱਡਾ ਵਾ ਇਹਨਾਂ ਦਾ, ਸਾਡਾ ਪਿੰਡ ਤੇ ਨਿੱਕਾ ਜਿਹਾ ਵਾ।
ਜਾਮਨੂ ਨੂੰ ਬੂਰ ਨਿਕਲਿਆ ਵਾ, ਨਵੇਂ ਪੱਤੇ ਨਿਕਲਣ ਡਏ ਇਹਨਾਂ ਨੂੰ। ਆਵੇ ਆ ਵੀ ਨਿੱਕੀਆਂ ਨਿੱਕੀਆਂ ਕਰੁੰਬਲੀਆਂ ਜਿਹੀਆਂ ਨਿਕਲਣ ਡੀਆਂ। ਕਿੰਨੀ ਵਧੀਆ ਰੁੱਤ ਹੋਈ ਪਈ ਆ, ਕਦੇ ਉੱਤੇ ਆਣ ਕੇ ਵੇਖਿਆ ਹੀ ਨਹੀਂ ਆ। ਕਿੰਨਾ ਵਧੀਆ ਲੱਗਣ ਡਿਆ ਵਾ।
ਇਹ ਕੀ ਕਰਨ ਦੀ ਇੱਥੇ ਵੀ? ਤੂੰ ਤੇ ਇੰਨਾ ਕੁਛ ਕਿਹਦਾ ਵੇਖ ਕੇ ਹੁੰਦੀ ਆ? ਇਹਨੂੰ ਮੈਂ ਮਨਾ ਕੀਤਾ ਸੀ ਹੈਨਾ, ਪਰ ਇਹ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਈ। ਗੁਰਮੀਤ, ਕੀ ਕਰਨੀ ਇੱਥੇ?
ਮੈਂ ਕੁਛ ਨੀ, ਮੇਥੀ ਸੁੱਕਣੇ ਪਾਉਣ ਆਈ।
ਇੱਧਰ ਕਿਹਦਾ ਵੇਖਣ ਦੀ ਆ? ਕਿਹਦਾ ਵੇਖ ਵੇਖ ਹੱਸਣ ਡਈ ਆ?
ਕੁਛ ਨੀ, ਮੈਂ ਤੇ ਉਹ ਘਰ ਵੇਖਣ ਡਈ ਸੀ ਵੀ ਸਾਡੇ ਤੇ ਥੋੜੇ ਜਿਹੇ ਹੀ ਘਰ ਆ, ਤੁਹਾਡੇ ਕਿੰਨਾ ਵੱਡਾ ਪਿੰਡ ਆ ਸਾਰਾ।
ਅੱਛਾ, ਘਰ ਗਿਣਨ ਨਹੀਂ ਤੂੰ ਨਾ, ਤਾਂ ਹੀ ਇੰਨਾ ਟਾਈਮ ਲੱਗ ਗਿਆ ਉੱਥੇ।
ਨਹੀਂ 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 ਮੈਂ ਤੇ ਪਹਿਲਾਂ ਮੇਥੀ ਸਾਫ਼ ਕਰਨ ਡਈ ਸੀ, ਮੇਥੀ ਦੇ ਵਿੱਚ ਹੀ ਕੂੜਾ ਜਿਹਾ ਹਵਾ ਨਾ ਪੈ ਗਿਆ, ਉਹ ਸਾਫ਼ ਕਰਨ ਡਈ ਮੈਂ ਤੇ ਹੁਣੇ ਉੱਠ ਕੇ ਬਸ ਐਨੂੰ ਝਾਤੀ ਮਾਰਨ ਡਈ ਸੀ।
ਅੱਛਾ, ਇੱਧਰ ਨਾ ਤੈਨੂੰ ਦੇਖਦੇ ਨਹੀਂ ਚੰਗੀ ਤਰ੍ਹਾਂ।
ਹਾਂਜੀ।
ਆ ਜਾ, ਤੈਨੂੰ ਮੈਂ ਦਿਖਾਉਣਾ, ਆ ਇੱਧਰ, ਇੱਧਰ ਆ, ਆ ਜਾ ਇੱਧਰ ਆ। ਤੈਨੂੰ ਇੱਧਰਲੇ ਬੰਨੇ ਨਾ ਆਹ ਵੇ, ਉਹ ਦੇਖਦੇ ਨਹੀਂ ਦੇਖਦੇ ਆ ਪਿੰਡ ਵਾਲੇ ਸਾਰੇ ਬੰਦੇ ਦੇਖਦੇ ਤੈਨੂੰ ਇੱਧਰੋਂ?
ਮਨੀ ਮਨੀ ਕੀ ਕਰਨ ਡੇ ਤੁਸੀਂ?
ਦੇਖਦੇ ਨਾ? ਨਹੀਂ ਦੇਖਦੇ ਤੈਨੂੰ? ਨਹੀਂ ਦੇਖਦੇ।
ਤੁਸੀਂ ਕੀ
ਉਧਰ ਆ ਵੇ, ਉਹ ਸਾਰੇ ਘਰ ਦੇ ਨੇ। ਗਿਣਤੀ ਹੋਈ ਨਹੀਂ ਹੋਈ ਹਲੇ?
ਤੁਸੀਂ ਕੀ ਕਰਨ ਡਏ ਹੋ?
ਨਹੀਂ ਗਿਣਤੀ ਹੋਈ ਨਾ, ਤੈਨੂੰ ਛੱਡ ਦੇਣਾ ਥੱਲੇ ਮੈਂ, ਤੈਨੂੰ ਮੈਂ ਥੱਲੇ ਛੱਡ ਦੇਣਾ ਵਾ, ਫਿਰ ਵੇ ਫਿਰ ਵੇਂਦੀ ਰਹੀ।
ਨਾ ਪਲੀਜ਼ ਨਹੀਂ। ਵੇਖ ਲਓ ਵੇਖ ਲਓ, ਮੇਰਾ ਹੱਥ ਨਾ ਛੱਡਿਓ, ਵੇਖ ਲਓ ਵੇਖ ਲਓ, ਮੇਰਾ ਹੱਥ ਨਾ ਛੱਡਿਓ, ਵੇਖੋ ਮੈਂ
ਹਾਂ, ਨਹੀਂ ਤੈਨੂੰ ਛੱਡ ਦੇਣਾ ਨਾ ਥੱਲੇ, ਫਿਰ ਤੈਨੂੰ ਪਤਾ ਲੱਗ ਜੂਗਾ, ਫਿਰ ਤੈਨੂੰ ਸਾਰੇ ਗਿਣਾਏਂਗੇ ਘਰ ਥੱਲੇ।
ਯਾਰ ਮੈਂ ਡਿੱਗ ਪੈਣਾ ਥੱਲੇ, ਵੇਖ ਲਓ ਤੁਸੀਂ ਕੀ ਕਰਨਾ, ਮੈਂ ਡਿੱਗ ਪੈਣਾ ਜੇ ਥੱਲੇ। ਮੈਂ ਨਾ ਤੁਹਾਡੇ ਤੋਂ ਮਾਫੀ ਮੰਗਦੀ ਆ, ਮੇਰੇ ਤੋਂ ਗਲਤੀ ਹੋ ਗਈ ਆ। ਮੈਂ ਤਾਂ ਬਸ ਨਾ ਆ ਆ ਤੁਹਾਨੂੰ ਪਤਾ ਨਾ ਮੈਂ ਮੇ- ਮੇਥੀ ਵੇਖਣ ਆਈ ਸੀ ਤੇ ਬਸ ਉਹਦੇ ਕਰਕੇ ਮੈਂ ਹੁਣੇ ਹੀ ਆਈ ਸੀ ਤੇ ਮੈਂ ਮੌਸਮ ਵੇਖਣ ਲੱਗ ਗਈ। ਪਲੀਜ਼ ਮੇਰਾ ਹੱਥ ਮਨੀ।
ਛੱਡਦਾ ਨਹੀਂ?
ਨਹੀਂ ਨਹੀਂ
ਨਹੀਂ, ਤੂੰ ਬੰਦੇ ਵੇਖ ਲੈ, ਕੋਈ ਗੱਲ ਨਹੀਂ ਆ, ਤੂੰ ਬੰਦੇ ਵੇਖ।
ਮਨੀ ਮੇਰੀ ਗੱਲ ਸੁਣੋ ਇੱਕ ਮਿੰਟ, ਇੱਕ ਮਿੰਟ।
ਮੇਰੇ ਪਿਆਰ 'ਚ ਕਿਹੜੀ ਕਮੀ ਰਹਿ ਗਈ, ਤੂੰ ਮੈਨੂੰ ਆਹ ਸਲਾਹ ਦਿੰਦੀ ਆ?
ਤੁਸੀਂ ਗਲਤ ਫਹਿਮੀ ਦਾ ਸ਼ਿਕਾਰ ਹੋਣ ਦੇ, ਪਲੀਜ਼ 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 ਮੇਰਾ ਹੱਥ ਨਾ ਛੱਡਿਓ।
ਨਹੀਂ ਛੱਡ ਦਿੰਨਾ।
ਨ- ਨਹੀਂ ਮਨੀ, ਨਹੀਂ ਮਨੀ, ਮੈਂ ਗਾਂਹ ਨਹੀਂ, ਗਾਂਹ ਤੁਸੀਂ ਜਿੱਦਾਂ ਆਖੋਗੇ। ਪਲੀਜ਼ ਯਾਰ ਨਾ ਕਰੋ ਏਦਾਂ।
ਨਹੀਂ ਨਹੀਂ, ਸੁੱਟ ਦਿੰਨਾ। ਇਹ ਆ ਲੈ, ਛੱਡ ਦਿੰਨਾ, ਛੱਡ ਦੇਣਾ, ਛੱਡ ਦੇਣਾ।
ਨਹੀਂ ਨਹੀਂ ਨਹੀਂ
ਇੱਕ ਉਂਗਲ ਰਹਿ ਗਈ ਆ ਬਸ ਖਾਲੀ। ਛੱਡ
ਹਾਂ ਹਾਂ ਨੀ ਮੈਂ ਮਰ ਗਈ ਵੇ, ਵੇ ਕੀ ਕਰਨ ਡਿਆ ਵਾ?
ਨਹੀਂ।
ਵੇ ਮਨੀ ਕਿਉਂ ਨੀ ਸੁੱਟਣ ਲੱਗਾ ਵੇ ਰਘਬੀਰ?
ਛੱਡ ਦਿੰਦੇ,
ਨੀ ਬਲਜੀਤ ਦੌੜ ਕੇ ਆਓ ਵੇ, ਉਹਨੂੰ ਸੁੱਟਣ ਲੱਗੀ, ਉੱਤੋਂ ਫੜੋ ਵੇ ਉਹਨੂੰ, ਵੇ ਭੱਜ ਕੇ ਆਓ।
ਛੱਡ ਦਿੰਨੇ ਆ, ਛੱਡ ਦਿੰਨਾ, ਛੱਡ ਦਿੰਨਾ।
ਹਾਏ ਹਾਏ, ਆ ਮੰਮੀ ਵੀ ਕਿੰਨਾ ਰੌਲਾ ਪਾਉਣ ਡਈ ਆ।
ਉਹ ਕਿਤੇ ਡੇਗ ਡੁੱਗ ਤੇ ਨਹੀਂ ਪਈ?
ਆ ਜਾ ਵੇਖੀ ਭਲਾ।
ਕੁਛ ਨਹੀਂ ਹਾਲ ਮਾਤਾ ਦਾ ਵੀ। ਮੈਂ।
ਹਾਏ ਕੀ
ਉਹ ਮੰਮੀ ਕੀ ਹੋਇਆ ਵਾ?
ਵੇ ਮੈਨੂੰ ਤਾਂ ਕੋਈ ਨਹੀਂ ਆਇਆ ਹੋਵੇ, ਉੱਤੇ ਚਾਵਲ ਕੀ ਕਰਨ ਡਿਆ, ਉਹਨੂੰ ਸੁੱਟਣ ਲੱਗਾ ਥੱਲੇ, ਉਹਨੂੰ ਵੇਖੋ
ਓ
ਹਾਏ
ਜਾਓ।
ਮੂਰਖਾ, ਓ ਮੂਰਖਾ, ਡਿੱਗ ਜੂਗੀ, ਸੱਟ ਪਿੱਟ ਲੱਗ ਜੂ, ਨਾ ਕਰ।
ਓਏ ਮਣੀ, ਓਏ ਮਣੀ, ਰਘਬੀਰ, ਇਹਦੇ ਤੇ ਇਹਦੇ ਸਿਰ ਤੇ ਨਾ ਪਾਗਲਪਨ ਸਵਾਰ ਹੋਇਆ ਜੇ।
ਇਹਨੇ ਨੀ ਆਖੇ ਲੱਗਣਾ। ਤੂੰ ਰਘਬੀਰ ਜਾ, ਮੈਂ ਮੰਜੀ ਮੁੰਜੀ ਢਵਾਉਣੀ ਆ। ਜਾ ਭੱਜ ਕੇ ਬਚਾ ਕੇ ਉਹਨੂੰ ਸੁੱਟ।
ਜਾ, ਮੈਂ ਮੰਜਾ ਡੰਮਨੀ ਆ।
ਸੁੱਟਦਾ ਸੁੱਟਦਾ ਆ ਵੇ, ਲਾਸਟ ਉਂਗਲ ਰਹਿ ਗਈ ਆ, ਛੱਡ ਲੈਂਦੇ ਮੈਨੂੰ।
ਨਹੀਂ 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 ਮਨੀ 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 ਪਲੀਜ਼, ਮੈਂ ਡਿੱਗ ਪਊ, ਮੈਂ ਡਿੱਗ ਪਊ, ਮੈਨੂੰ ਸੱਟ ਲੱਗ ਜਾਣੀ।
ਤੂੰ ਮੈਨੂੰ ਮਜਬੂਰ ਕਰਦੀ ਆ ਇਹ ਕੁਛ ਕਰਨ ਨੂੰ। ਤੂੰ ਏਦਾਂ ਨਾ ਕਰੇ ਨਾ ਤੇ ਮੈਂ ਇਹ ਕੰਮ ਕਰਾਂ ਹੀ ਨਾ। ਤੂੰ ਰੋਣ ਡਈ ਆ? ਰੋਣ ਕਾਹਤੋਂ ਡਈ ਆ ਤੂੰ? ਨਾ ਰੋਣਾ ਨਹੀਂ ਆ, ਰੋਣਾ ਨਹੀਂ ਆ, ਮੈਂ ਤੈਨੂੰ ਕਿਹਾ। ਰੋਣ ਕਾਹਤੋਂ ਡਈ ਆ, ਦੱਸ ਮੈਨੂੰ ਪਹਿਲਾਂ।
ਮਨੀ ਮਨੀ, ਮੈਂ ਗਾਂਹ ਕੁਛ ਨਹੀਂ ਕਰਦੀ, ਜਿੱਦਾਂ ਤੁਸੀਂ ਕਹੋਗੇ ਮੈਂ ਉਦਾਂ ਹੀ ਕਰੂੰਗੀ।
ਹਾਂ,
ਪਲੀਜ਼, ਮੈਂ ਕੋਈ ਗਲਤੀ ਨਹੀਂ ਕਰਦੀ, ਤੁਸੀਂ ਏਦਾਂ ਕਿਉਂ ਮੇਰੇ ਨਾਲ ਕਰਦੇ ਆ?
ਮੈਂ ਤੇਰੇ ਨਾਲ ਕਰਨ ਦਿਆਂ, ਤੂੰ ਮੇਰੇ ਨਾਲ ਕਰਨ ਦੀ? ਤੂੰ ਮੈਨੂੰ ਛੱਡ ਕੇ ਜਾਣ ਦੀ ਕੋਸ਼ਿਸ਼ ਕਰਨ ਡਈ ਆ। ਮੈਂ ਤੈਨੂੰ ਏਦਾਂ ਨਹੀਂ ਕਰਨ ਦਿਆਂ ਕੁਛ ਵੀ ਤੇਰੇ ਨਾਲ। ਤੂੰ ਕਿਸੇ ਬੰਦੇ ਵੱਲ ਕਿੱਦਾਂ ਵੇਖ ਲੇਂਗੀ?
ਮੈਂ ਕਿਸੇ ਵੱਲ ਨਹੀਂ ਵੇਖਿਆ, ਤੁਹਾਨੂੰ ਛੱਡ ਕੇ ਮੈਂ ਕਿਤੇ ਨਹੀਂ ਜਾਂਦੀ। ਮੈਂ ਸੱਚੀ ਮੈਂ ਤੁਹਾਨੂੰ ਪਿਆਰ ਕਰਦੀ ਆ, ਮੈਂ ਕਿਤੇ ਨਹੀਂ ਜਾ ਸਕਦੀ ਤੁਹਾਨੂੰ ਛੱਡ ਕੇ, ਪਰ ਤੁਸੀਂ ਮੈਨੂੰ।
ਮੈਂ ਤੈਨੂੰ ਕੁਛ ਕਹਿੰਦਾ?
ਬੰਦਾ ਬਣ ਕੋ ਅਕਲ ਕਰ।
ਕੀ ਗੱਲ ਹੋ ਗਈ ਵੀਰ, ਤੁਸੀਂ ਕਾਹਤੋਂ ਭੱਜੇ ਆਏ ਆ? ਮੈਂ ਉਹਨੂੰ ਘਰ ਵਿਖਾਉਂਦਿਆਂ ਸੀ ਥੱਲੇ।
ਅੱਛਾ, ਘਰ ਏਦਾਂ ਦੇ ਖਾਲੀ ਦੇ ਆ। ਉਹ ਉੱਚੀ ਉੱਚੀ ਰੋਣ ਦੀ ਦਵਾਈਆਂ ਦੇਣ ਦੀ ਆ। ਨਾਲੇ ਨਾ ਬੰਦੇ ਦਾ ਪੁੱਤ ਬਣ ਜਾ, ਚੰਗੀ ਗੱਲ ਈ ਓ। ਮੈਂ ਤੇਰੇ ਸਾਰੇ ਲੱਛਣ ਜਾਣਦਾ, ਕੀੜਿਆਂ ਕਰ ਤੂੰ।
ਲੈ ਕਮਾਲ ਦੀ ਗੱਲ ਆ, ਮੈਂ ਉਹਨੂੰ ਕੀ ਕਿਹਾ? ਉਹ ਤੇ ਚੰਗੀ ਭਲੀ ਆ।
ਕਿਹੜੇ ਪਾਸੇ ਚੰਗੀ ਭਲੀ ਆ? ਮੂੰਹ ਵੇਖ ਉਹਦਾ, ਅੱਥਰੂ ਉਹਦੇ ਡਿੱਗਣ ਦੇ ਆ। ਚੰਗੀ ਭਲੀ ਕਿਹੜੇ ਪਾਸੇ ਉਹ?
ਰੋਂਦਾ ਹੀ ਆ ਤੂੰ? ਕਿੱਧਰ ਰੋਂਦੀ ਤੂੰ? ਰੋਂਦੀ ਆ ਤੂੰ? ਹੱਸ ਕੇ ਵਿਖਾ, ਹੱਸ ਕੇ ਵਿਖਾ। ਹਾਂ ਆਵੇ, ਅਸੀਂ ਤਾਂ ਗੱਲਾਂ ਕਰਦੇ ਹਾਂ ਆਪਸ ਵਿੱਚ ਵੀਰ, ਨਾਲੇ ਤੁਹਾਨੂੰ ਸਾਡੇ ਮੈਟਰ 'ਚ ਬੋਲਣ ਦੀ ਕੋਈ ਲੋੜ ਨਹੀਂ ਹੈਗੀ। ਅਸੀਂ ਆਪਸ ਵਿੱਚ ਜੋ ਮਰਜ਼ੀ ਕਰੀਏ, ਤੁਸੀਂ ਐਵੇਂ ਸਾਲੀ ਆ ਕੇ ਸਾਨੂੰ ਡਿਸਟਰਬ ਕਰਨ। ਆ ਚਲੀਏ ਆਪਾਂ, ਚੱਲ ਥੱਲੇ ਆ ਚਲੀਏ, ਚੱਲ ਆਪਾਂ ਥੱਲੇ ਆ ਜਾ।
ਉਹਨੂੰ ਡਰਾਉਣੇ ਆ ਵਾ ਤੂੰ।
ਆ ਹਾਏ, ਆ ਮੁੰਡੇ ਦੀ ਵੀ ਨਾ ਹੱਦ ਵਾ ਇਹਦੀ ਤੇ ਉਹ ਗੱਲ ਆ, ਕਮਲਿਆਂ ਦਾ ਵਿਹੜਾ ਤੇ ਸਮਝਾਵੇ ਕਿਹੜਾ। ਇਕੱਠੇ ਜੰਮੇ ਪਲੇ ਆ, ਇਹਦਾ ਤੇ ਮੈਨੂੰ ਨੀ ਭੇਤ ਨਹੀਂ ਆਇਆ ਤੇ ਗੁਰਮੀਤ ਵਿਚਾਰੇ ਨੂੰ ਕਿੱਥੋਂ ਭੇਤ ਆ ਜਾਣਾ ਵਾ। ਬਲਜੀਤ ਸੱਚਾ ਹੀ ਆਂਦੀ ਸੀ ਕਿ ਘਰ ਵੱਖਰਾ ਪਾ ਲਈਏ, ਇਹਨੇ ਤੇ ਜੇਲ੍ਹ ਜਾਣਾ ਜਾਣਾ ਨਾ ਅਸੀਂ ਵੀ ਜਾਣਾ ਵਾ। ਕੋਈ ਨਹੀਂ, ਮੈਂ ਵੀ ਮੰਮੀ ਨਾਲ ਕਰ ਹੀ ਲੈਣਾ ਗੱਲ ਅੱਜ ਕਿ ਮੰਮੀ ਇੱਕ ਪਾਸੇ ਗੱਲ ਲਾ ਦੇ, ਨਹੀਂ ਤੇ ਇਹਨੇ ਸਾਨੂੰ ਸਾਰਿਆਂ ਨੂੰ ਜੇਲ੍ਹ ਦੀ ਚੱਕੀ ਭਿਉਣੀ ਇੱਕ ਵਾਰੀ, ਬੜਾ ਕੰਮ ਖਰਾਬ ਹੋਣਾ ਇਹਦਾ।
ਚੱਲ ਬਲਜੀਤ, ਸ਼ੁਕਰ ਰਘਬੀਰ ਟਾਈਮ ਨਾਲ ਚੱਲ ਗਿਆ ਵਾ, ਨਹੀਂ ਤੇ ਮੇਰੀ ਤੇ ਜਾਨ ਤੇ ਬਣੀ ਸੀ, ਕਿਤੇ ਸੁੱਟ ਦਿੰਦਾ ਥੱਲੇ ਮਰ ਮਰਾ ਜਾਂਦੀ ਤੇ ਕਿੱਥੋਂ ਭਰਨੀ ਸੀ ਕੁੜੀ ਬਗਾਨੀ, ਕੀ ਕਰਨਾ ਸੀ ਉਹਨਾਂ, ਛੱਡਣਾ ਸੀ ਸਾਨੂੰ।
ਹਾਏ ਮੰਮੀ, ਹੁਣ ਉਹ ਆ ਗਿਆ ਆਪਣੇ ਕਮਲਿਆਂ ਵਾਲੀਆਂ ਹਰਕਤਾਂ ਤੇ। ਇਹ ਇਦਾਂ ਹੀ ਕਰਦਾ ਹੁੰਦਾ, ਅੱਗੇ ਤੁਹਾਨੂੰ ਭੁਲੇਖਾ ਇਹਦਾ, ਦਿਮਾਗ ਇਹਦਾ ਖਰਾਬ ਹੋ ਜਾਂਦਾ ਵਾ ਤੇ ਮਸਾਂ ਟਿਕਾਣੇ ਆਉਂਦਾ ਵਾ, ਉਹਨੂੰ ਭਾਵੇਂ ਥੱਲੇ ਸੁੱਟ ਕੇ ਸੱਟ ਪੇਟ ਲਾ ਦਿੰਦਾ।
ਮੈਂ ਕੀ ਕਰਾਂ, ਮੈਂ ਤਾਂ ਆਪ ਵਕਤ ਨੂੰ ਫੜੀ ਗਈ ਆ। ਇਹ ਤਾਂ ਹੁਣ ਦੂਏ ਤੀਏ ਦਿਨ ਕ- ਕਲੇ- ਕਲੇਸ਼ ਖਾਨਾ ਪਾ ਹੀ ਛੱਡਦੇ ਤੇ ਕੀ ਕਰਾਂਗੇ, ਕਿੱਦਾਂ ਇਹਨਾਂ ਦਾ ਟਾਈਮ ਲੰਘੂਗਾ? ਏਦਾਂ ਤਾਂ ਇਹਨਾਂ ਦਾ ਟਾਈਮ ਲੰਘਣਾ ਬੜਾ ਔਖਾ ਹੋ ਗਿਆ ਵਾ।
ਮੰਮੀ, ਇਹ ਸ਼ੁਰੂ ਤੋਂ ਹੀ ਇਹੋ ਕੰਮ ਕਰਦਾ ਰਿਹਾ, ਇਹ ਕਿਹੜਾ ਅੱਜ ਕਰਨ ਲੱਗਾ। ਉਦੋਂ ਤੁਹਾਨੂੰ ਮੈਂ ਬਥੇਰੀਆਂ ਦਵਾਈਆਂ ਪਾਉਂਦੀ ਹੁੰਦੀ ਸੀ ਵੀ ਮੰਮੀ ਇਹਦਾ ਚੰਗੀ ਤਰ੍ਹਾਂ ਇਲਾਜ ਕਰਾ ਲਓ, ਉਦੋਂ ਤੁਸੀਂ ਆਂਦੇ ਵੀ ਜਿਹੜਾ ਮੈਂ ਮੁੰਡਾ ਜੰਮਿਆ ਨਾ ਚੰਗਾ ਹੀ ਜੰਮਿਆ ਵਾ, ਇਹ ਤਾਂ ਕਿਤੇ ਅਰਸ਼ਾਂ ਤੋਂ ਉਤਰਿਆ ਵਾ। ਆਪਣੇ ਮੁੰਡੇ 'ਚ ਤਾਂ ਤੁਸੀਂ ਵੀ ਨੀ ਕਸੂਰ ਕੱਢਣਾ ਹੁੰਦਾ।
ਚੱਲ ਨੀ ਚੁੱਪ ਕਰ, ਐਵੇਂ ਤੂੰ ਆਪਣੀਆਂ ਮਾਰੀ ਜਾਨੀ ਆ। ਕੋਠੇ ਤੇ ਗਈ ਸੀ ਜੇ ਮੇਥੀ ਪਾਉਣ, ਤੇ ਮੇਰੀ ਗੱਲ ਸੁਣ, ਮੇਥੀ ਪਾ ਕੇ ਘਰ ਆਉਂਦੀ ਆ, ਕੋਠੇ ਤੇ ਕਿਤੇ ਕਿਹਨੂੰ ਵੇਖਦੀ ਕਿਹਨੂੰ ਨਹੀਂ, ਐਵੇਂ ਨੀ ਉਹ ਗੁੱਸੇ ਹੁੰਦਾ, ਇਹਦੀਆਂ ਵਜ੍ਹਾ ਕਰਨ ਗੁੱਸੇ ਹੁੰਦਾ।
ਉਹ ਗੱਲ ਹੋ ਗਈ ਨਾ ਮਾਤਾ, ਬਗਾਨੀ ਧੀ ਮਾੜੀ ਹੋ ਗਈ ਤੇ ਤੁਹਾਡਾ ਢਿੱਡ ਦਾ ਜੰਮਾ ਚੰਗਾ ਹੋ ਗਿਆ। ਇਹ ਆ ਵੀ ਬਗਾਨਿਆਂ ਤੇ ਕਸੂਰ ਕੱਢਣਾ ਵਾ, ਆਪਣੇ 'ਚ ਕੋਈ ਕਸੂਰ ਨਹੀਂ ਕੱਢਣਾ। ਉਹ ਸ਼ੁਰੂ ਤੋਂ ਉਹਦਾ ਦਿਮਾਗ ਸਨਕੀ ਆ, ਦਿਮਾਗ ਖਰਾਬ ਆ। ਉਦੋਂ ਕਿਤੇ ਚੰਗਾ ਹੁੰਦਾ ਨਾ, ਉਹਨੂੰ ਵਰਜਿਆ ਹੁੰਦਾ ਤੇ ਇੱਥੇ ਤੱਕ ਗੱਲ ਨਹੀਂ ਪਹੁੰਚਣੀ। ਅੱਜ ਉਹਨੂੰ ਡਿਆ ਵਾ ਨਾ, ਕੱਲ ਆਹੋ ਗੱਲਾਂ ਤੁਹਾਡੇ ਤੇ ਬਣ ਆਉਣੀਆਂ ਵਾਂ, ਫੇਰ ਤੁਹਾਨੂੰ ਪਤਾ ਲੱਗਣਾ ਵਾ ਵੀ ਸਾਡੇ ਮੁੰਡੇ ਦਾ ਦਿਮਾਗ ਖਰਾਬ ਆ। ਉਦੋਂ ਚੱਜ ਨਾਲ ਤੁਹਾਡੇ ਕੋਲ ਇਲਾਜ ਨਹੀਂ ਕਰਾਇਆ ਗਿਆ, ਫੇਰ ਕ- ਆਖਣਾ ਵੀ ਆਂਦੀਆਂ ਵਾ। ਹੁਣ ਆ ਆ ਸਨਕੀ ਦਿਮਾਗ ਨਹੀਂ ਤੇ ਕੀ ਆ, ਜੇ ਆ ਸ਼ੀਸ਼ਾ ਹੀ ਮਾੜਾ ਮੋਟਾ ਹਿੱਲ ਜੇ, ਬੰਦਾ ਥੱਲੇ ਡਿੱਗ ਜੇ ਜਾਂ ਸਿਰ ਨੂੰ ਸੱਟ ਸੱਟ ਲੱਗ ਜੇ ਤੇ ਫਿਰ ਕਿੱਧਰ ਨੂੰ ਜਾਣਾ ਜੇ? ਇੱਕ ਤੇ ਸ਼ਦਾਈ ਸਾਂਭਣ ਜੇ, ਮੁੜ ਕੇ ਉਹ ਵੀ ਮੁੜ ਕੇ ਦਿਮਾਗ 'ਚ ਸੱਟ ਲਾ ਕੇ ਉਹ ਵੀ ਸ਼ਦੈਣ ਹੋ ਜੇ।
ਅੱਛਾ, ਤੂੰ ਤਾਂ ਫੇਰ ਮੇਰੇ ਮੁੰਡੇ 'ਚ ਕਸੂਰ ਕੱਢਣ ਡਈ ਆ। ਕੁਛ ਨੀ ਹੋਇਆ ਉਹਨੂੰ, ਆਹੋ ਉਹਨੂੰ ਕਿਤੇ ਗੋਲੀ ਨੀ ਵੱਜੀ, ਚੰਗਾ ਭਲਾ ਵਾ। ਇਹਦੀਆਂ ਆਹ ਆਦਤਾਂ ਵੇਖ ਕੇ ਕਰਦਾ ਵਾ, ਜੇ ਚੰਗੀ ਹੁੰਦੀ ਉੱਥੇ ਨਾ ਰਹਿੰਦੀ ਆਪਣੇ ਸਹੁਰੇ, ਉੱਥੋਂ ਅਗਲੇ ਤਾਂ ਹੀ ਛੱਡੀ, ਇਹੋ ਕੋ ਉੱਥੇ ਕਰਦੀ ਹੋਣੀ ਆ।
ਮੰਮੀ, ਜ਼ਰੂਰੀ ਨਹੀਂ ਹੁੰਦਾ ਵੀ ਬੰਦੇ ਦਾ ਕਸੂਰ ਹੁੰਦਾ ਤੇ ਫੇਰ ਹੀ ਕੋਈ ਸਹੁਰਿਆਂ ਵਾਲੇ ਛੱਡਦੇ ਆ। ਆ ਬੰਦਿਆਂ 'ਚ ਵੀ ਕਈ ਨੁਕਸ ਹੁੰਦੇ ਆ, ਕੋਹ ਵਿਚਾਰੀ ਦੇ ਕਰਮਾਂ 'ਚ ਫਰਕ ਵਾ, ਕੀ ਪਤਾ ਕਿ ਅੱਗੇ ਉਹਨੂੰ ਕਿਸ ਤਰ੍ਹਾਂ ਦਾ ਬੰਦਾ ਟੱਕਰਿਆ ਤੇ ਸ਼ਰਾਬੀ ਕਰਾਬੀ ਹੋਣਾ ਤੇ ਗਾੜੀ ਸ਼ਦਾਈ ਟੱਕਰ ਗਿਆ।
ਅੱਛਾ, ਸ਼ਦਾਈ ਟੱਕਰ ਗਿਆ, ਬੱਲੇ ਨੀ ਤੇਰੇ, ਉਹਨੂੰ ਨੀ ਤੂੰ ਕਹਿੰਦੀ ਜਿਹੜੀ ਕੋਠੇ ਤੇ ਚੜ ਕੇ ਵੇਖਦੀ ਚਾਰ ਚਫੇਰੇ ਬਗਾਨੇ ਬੰਦਿਆਂ, ਜਦੋਂ ਘਰ ਸਭ ਕੁ ਹੈਗਾ ਤੇ ਬਾਹਰ ਵੇਖਣ ਦੀ ਕੀ ਲੋੜ ਵਾ ਉਹਨੂੰ?
ਮੰਮੀ, ਭਲੇ ਦੀ ਗੱਲ ਕਰਨ ਦਾ ਕੋਈ ਸਮਾਂ ਨਹੀਂ ਹੈਗਾ। ਤੁਹਾਡੇ ਭਲੇ ਵਾਸਤੇ ਕਹਿਣ ਡਈ ਆ, ਅੱਗੇ ਤੁਹਾਡੀ ਮਰਜ਼ੀ ਆ, ਜੋ ਤੁਸੀਂ ਕਰਨਾ ਨਾ ਕਰੀ ਜਾਓ ਫਿਰ।
ਨੀ ਬਲਜੀਤ, ਉਹ ਸ਼ਦਾਈ ਨੀਗਾ ਜਾਂ ਉਹਨੂੰ ਕੁਛ ਨਹੀਂ ਹੋਇਆ, ਉਹ ਉਹਦਾ ਜਿੱਦ ਵਾ, ਜਿੱਦੀਆ ਵਾ ਬੜਾ। ਮੈਨੂੰ ਪਤਾ ਨਾ ਕਿੱਦਾਂ ਦਾ ਮੇਰਾ ਪੁੱਤ ਜਿੱਦੀਆ ਵਾ, ਉਹ ਇਹਨੂੰ ਸੁਧਾਰ ਕੇ ਛੱਡੂਗਾ। ਵੇਖੀ ਤੂੰ, ਇਹ ਜਿਹੜੀ ਪੁੱਠੇ ਕੰਮ ਕਰਦੀ ਇਹਨੂੰ ਰਾਹ ਪਾ ਕੇ ਰੱਖੂਗਾ ਇੱਕ ਵਾਰੀ।
ਮੰਮੀ, ਸੁਧਰਨ ਵਾਲੀ ਉਹ ਨਹੀਂ ਆ, ਸੁਧਰਨ ਵਾਲਾ ਤੁਹਾਡਾ ਮੁੰਡਾ ਵਾ। ਨਾਲੇ ਉਹਦਾ ਇਹ ਬਚਪਨ ਨੀਗਾ, ਇਹ ਹੁਣ ਵੱਡਾ ਹੋ ਗਿਆ ਵਾ ਵੀ ਜੇ ਖਿਡੌਣੇ ਵਾਸਤੇ ਜਿੱਦ ਕਰਤੀ ਵੀ ਆ ਮੈਂ ਲੈ ਕੇ ਹੀ ਜਾਣਾ ਤੇ ਉਹਦਾ ਮਤਲਬ ਕਿ ਲੈ ਕੇ ਜਾਊਗਾ। ਹੁਣ ਉਹ ਸਿਆਣਾ ਹੋ ਗਿਆ ਵਾ, ਉਹ ਥੋੜੀ ਬਹੁਤੀ ਅਕਲ ਕਰੇ ਹੁਣ।
ਨਹੀਂ ਬਲਜੀਤ, ਇਹ ਉੱਥੋਂ ਤਾਂ ਆ ਗਈ ਹੈ ਨਾ, ਇੱਥੋਂ ਉਹਨੇ ਕਿਤੇ ਜਾਣ ਵੀ ਨਹੀਂ ਦੇਣੀ, ਤੂੰ ਇਹ ਨਾ ਫਿਕਰ ਕਰ, ਉਹਨੇ ਇੱਥੇ ਹੀ ਸੁਧਾਰਨੀ ਆ, ਹੁਣ ਨਾ ਕਿਤੇ ਨਿਕਲਣ ਦਿੱਤੀ ਉਹ।
ਚਲੋ ਠੀਕ ਆ, ਠੀਕ ਆ ਫਿਰ।
ਵੇ ਮਨੀ, ਇਹਨੂੰ ਕਿਉਂ ਮਾਰਨ ਡਿਆ ਸੀ? ਕਿਉਂ ਮਾਰ ਲੱਗਾ ਸੀ ਇਹਨੂੰ ਥੱਲੇ ਸੁੱਟ ਕੇ?
ਮੰਮੀ ਬਸ ਇਹਦੀਆਂ ਹਰਕਤਾਂ ਤੋਂ। ਉੱਤੇ ਗਈ ਸੀ ਇਹ ਮੇਥੀ ਵੇਖਣ ਵਾਸਤੇ ਤੇ ਉੱਤੇ ਇੱਧਰ ਉੱਧਰ ਤਾੜਦੀ ਫਿਰਦੀ ਸੀ, ਬੰਦੇ ਵੇਂਦੀ ਫਿਰਦੀ।
ਨੀ ਕੁੜੀਏ, ਤੂੰ ਵੀ ਆਖੇ ਲੱਗ ਜਾ ਕਰ, ਕਿਉਂ ਏਦਾਂ ਕਰਦੀ ਆ? ਤੈਨੂੰ ਪਤਾ ਤਾਂ ਹੈਗਾ ਉਹਦੇ ਸੁਭਾਅ ਦਾ। ਹੈਂ, ਉੱਠ ਤੇ ਤੈਨੂੰ ਮੇਥੀ ਸੁੱਕਣੀ ਪਾਉਣ ਕੇ ਲਿਆ ਕੇ ਤੈਨੂੰ ਝਾਕੜ ਬੰਨਿਆ ਚਾਰ ਚੁਫੇਰੇ, ਇਹਨਾਂ ਨਜ਼ਰਾਂ ਨੂੰ ਬੰਨ ਕੇ ਰੱਖ, ਐਵੇਂ ਨਾ ਉਧਰ ਉਧਰ ਝਾਕਦੀ ਫਿਰਦੀ ਰਿਹਾ ਕਰ।
ਮੰਮੀ ਮੇਰੀ ਸੁਣੋ ਗੱਲ, ਤੁਸੀਂ ਇਹਨੂੰ ਗੁੱਸੇ ਨਹੀਂ ਹੋਣਾ। ਮੇਰਾ ਤੁਹਾਨੂੰ ਪਤਾ ਪਿਆਰ ਕਿਦਾਂ ਦਾ ਹੈਗਾ ਵਾ। ਮੈਂ ਇਹਨੂੰ ਜੋ ਮਰਜ਼ੀ ਕਹਿ ਲਾਂ, ਤੁਸੀਂ ਨਹੀਂ ਕੁਝ ਵੀ ਕਹਿ ਸਕਦੇ, ਸਮਝ ਆਈ? ਤੁਸੀਂ ਮੇਰੀ ਮਾਂ ਹੋ, ਸਿਰਫ ਤੁਸੀਂ ਮੇਰੀ ਮਾਂ ਹੋ ਬਸ ਖਾਲੀ। ਇੱਧਰ ਆ, ਇੱਥੇ ਬੈਠ। ਪਾਣੀ ਪੀਣਾ? ਪਾਣੀ ਲਿਆਵਾਂ? ਚੂੜਾ ਕਿੱਥੇ ਤੇਰਾ?
ਤੁਸੀਂ ਕਿਹਾ ਸੀ ਇੰਨੀਆਂ ਚੂੜੀਆਂ ਕਿਉਂ ਪਾਈਆਂ?
ਮੈਂ ਕਦੋਂ ਕਿਹਾ ਤੈਨੂੰ?
ਤੁਸੀਂ ਮੈਨੂੰ ਰਾਤੀ ਕਿਹਾ ਸੀ ਤੇ ਮੈਨੂੰ ਫਿਰ ਚੇਤਾ ਆ ਗਿਆ, ਜਦੋਂ ਮੈਂ ਛੱਤ ਤੇ ਗਈ ਸੀ ਮੈਂ ਉੱਪਰ ਲਾ ਕੇ ਰੱਖ ਆਈ।
ਚੂੜੀਆਂ ਲਾਈਆਂ ਕਦੋਂ? ਤੈਨੂੰ ਮੇਰੇ ਨਾਲ ਪਿਆਰ ਨਹੀਂ ਹੈਗਾ ਮਾਸਾ ਵੀ? ਤੂੰ ਚੂੜਾ ਲਾਤਾ ਵਾ।
ਨਹੀਂ ਨਹੀਂ, ਹੈਗਾ ਪਿਆਰ ਮੈਨੂੰ, ਤੁਸੀਂ ਬੋਲਿਆ ਸੀ ਫਿਰ ਮੈਂ ਲਾਤੀ।
ਮੈਂ ਤੈਨੂੰ ਕਦੋਂ ਬੋਲਿਆ ਸੀ? ਮੈਂ ਤੈਨੂੰ ਏਦਾਂ ਕਹਿ ਸਕਦਾ ਵਾਂ ਚੂੜਾ ਲਾਉਣ ਵਾਸਤੇ? ਜਾ ਚੂੜਾ ਪਾ ਕੇ ਆ ਜਲਦੀ, ਨਾਲੇ ਮੈਂ ਭਾਬੀ ਕੋ ਪਾਣੀ ਮੰਗਾਉਣਾ ਉਹਨਾਂ ਚਿਰ। ਚੂੜਾ ਪਾ ਕੇ ਜਲਦੀ ਲੈ ਕੇ ਜਾ। ਕਿੱਥੇ ਰੱਖਿਆ ਚੂੜਾ?
ਉੱਪਰ ਆ ਛੱਤ ਤੇ ਜੇ।
ਬਹਿ ਇੱਥੇ, ਮੈਂ ਲੈ ਕੇ ਆਉਣਾ ਵਾ। ਇੱਥੇ ਬਹਿ ਜਾ, ਮੈਂ ਲੈ ਕੇ ਆਉਣਾ। ਤੂੰ ਛੱਤ ਤੇ ਨਹੀਂ ਜਾਣਾ, ਮੈਂ ਲੈ ਕੇ ਆਉਣਾ, ਕੋਈ ਗੱਲ ਨਹੀਂ। ਭਾਬੀ ਇੱਕ ਗਲਾਸ ਪਾਣੀ ਲੈ ਆਓ। ਪਾਣੀ ਪੀਣਾ ਵਾ ਨਾ? ਪੀਣਾ ਪਾਣੀ? ਭਾਬੀ ਇੱਕ ਗਲਾਸ ਪਾਣੀ ਲੈ ਕੇ ਆਓ।
ਜੀ ਤੇ ਨਹੀਂ ਕਰਦਾ ਇਹਦੇ ਆਖੇ ਲੱਗਣ ਨੂੰ ਵੀ, ਪਰ ਉਹ ਵਿਚਾਰੀ ਗਰੀਬਣੀ ਤੇ ਤਰਸ ਆ ਜਾਂਦਾ ਵਾ। ਆ ਦੋਵੇਂ ਮਾਂ ਪੁੱਤ ਨਾ ਇੱਕੋ ਜਿਹੇ ਆ, ਆ ਮਾਂ ਵੀ ਗੱਲਾਂ ਹੀ ਸੁਣਾਉਂਦੀ ਰਹਿੰਦੀ ਆ, ਕਿਹੜੀ ਕੋਈ ਕਦਰ ਕਰਦਾ ਵਾ। ਚੱਲ ਮਨਾ ਪਾਣੀ ਦੇ ਹੀ ਦੇ, ਜੇ ਉਹਦਾ ਵੀ ਨਾ ਸਾਥ ਦਿੱਤਾ ਨਾ ਇਹਨੇ ਤੈਨੂੰ ਹੋਰ ਦਬਾਉਣਾ ਵਾ।
ਆ ਲੈ ਫੜ।
ਆ ਲੈ ਗੁਰਮੀਤ ਪਾਣੀ ਪੀ ਲੈ।
ਲੈ ਭਾਬੀ ਮੈਂ ਪਿਆ ਦਿੰਦਾ।
ਚੱਲ ਮੈਂ ਪ- ਅਹ ਪਿਆਲ ਦਿੰਨੀ ਆ।
ਤੁਸੀਂ ਮੈਨੂੰ ਫੜਾ ਦਿਓ, ਮੈਂ ਦੇ ਦਿੰਦਾ, ਕੋਈ ਗੱਲ ਨਹੀਂ, ਮੈਂ ਦੇ ਦਿੰਦਾ, ਕੋਈ ਗੱਲ ਨਹੀਂ। ਆ ਲੈ ਫੜ,
ਨਹੀਂ, ਮੈਂ ਪਾਣੀ ਨਹੀਂ ਪੀਣਾ।
ਪੀ ਲੈ। ਤੈਨੂੰ ਮੈਂ ਕਹਿੰਦਾ ਰੋਣ ਕਾਹਤੋਂ ਦਈ ਆ ਤੂੰ ਹੈਂ? ਆ ਲੈ ਫੜ ਪਾਣੀ ਪੀ ਤੇ ਫਿਰ ਚੂੜਾ ਪਾ ਲਾ। ਪਾਣੀ ਪੀ, ਮੈਂ ਤੈਨੂੰ ਕਹਿੰਦਾ ਪੀ ਪਾਣੀ ਚੱਲ।
ਨਹੀਂ ਹੁਣ ਪਾਣੀ ਪਿਆ ਦਾ ਕੀ ਫਾਇਦਾ ਵਾ? ਤੇਰੀ ਤੇ ਉਹ ਗੱਲ ਆ, ਪਹਿਲਾਂ ਪਾਣੀ ਪਿਆ ਲੋ, ਫਿਰ ਮਾਰਕੁੱਟ ਕਰ ਲੋ, ਫਿਰ ਪਾਣੀ ਪਿਆ ਲੋ, ਫਿਰ ਮਾਰਕੁੱਟ ਕਰ ਲੋ।
ਭਾਜੀ ਮੇਰੀ ਜਨਾਨੀ ਆ, ਮੈਂ ਜੋ ਮਰਜ਼ੀ ਕਰਾਂ, ਤੁਹਾਨੂੰ ਉਹਦੇ ਨਾਲ ਕੀ ਮਤਲਬ ਆ?
ਬੱਲੇ ਉਹ ਤੇਰੇ, ਉਹ ਦਿਨ ਭੁੱਲ ਗਿਆ ਵਾ ਜਦੋਂ ਵਿਆਹ ਨਹੀਂ ਹੋਇਆ, ਵੀਰ ਦੇ ਪੈਰੀਂ ਹੱਥ ਲਾਉਣਾ ਨਾਨਕੇ ਕਿ ਵੀ ਰਿਸ਼ਤਾ ਕਰਾ ਦੇ, ਰਿਸ਼ਤਾ ਕਰਾ ਦੇ, ਤੇ ਹੁਣ ਤੇਰੀਆਂ ਗੱਲਾਂ ਹੋਰ ਹੋ ਗਈਆਂ ਵਾ। ਹੁਣ ਮੈਂ ਕੌਣ ਹੋ ਗਿਆ ਵਿੱਚ?
ਵੀਰ ਮੇਰੀ ਸੁਣੋ ਗੱਲ, ਮੈਂ ਤੁਹਾਨੂੰ ਇੱਕ ਗੱਲ ਸਮਝਾਦਾ। ਸਾਡੇ ਨਾ ਅਸੀਂ ਦੋਵੇਂ ਬੰਦਾ ਜਨਾਨੀ ਆ ਤੇ ਸਾਨੂੰ ਚਾਹੀਦੀ ਆ ਪ੍ਰਾਈਵੇਸੀ। ਸਾਡੇ ਵਿੱਚ ਤੀਜਾ ਬੰਦਾ ਕੋਈ ਆਣ ਕੇ ਗੱਲ ਨਾ ਕਰੇ। ਮੈਂ ਤੁਹਾਨੂੰ ਇਹ ਗੱਲ ਉਦਾਂ ਸਮਝਾਉਂਦਿਆ ਵਾਂ।
ਅੱਛਾ, ਜਿਹੜੀ ਟਿਊਨ 'ਚ ਤੂੰ ਸਮਝਾਉਂਦੇ ਆ ਨਾ, ਉਹ ਟਿਊਨ ਤੇਰੀ ਮੈਂ ਜਾਣਦਾ ਵਾਂ। ਉਹ ਤੇ ਇੱਕ ਗੱਲ ਮੇਰੀ ਪੱਲੇ ਬੰਨ੍ਹ ਲਈ, ਮੇਰੀਆਂ ਗੱਲਾਂ ਕੀਤੀਆਂ ਨੂੰ ਪਛਤਾਵੇਂਗਾ ਕਿਸੇ ਦਿਨ ਨੂੰ ਕਿ ਵੀਰ ਸੱਚਾ ਹੀ ਰੋਈਆਂ ਦਿੰਦਾ ਸੀ। ਫੇਰ ਨਾ ਕਿ ਦੱਸਿਆ ਨੀ, ਹਜੇ ਵੀ ਮੌਕਾ ਹੀ, ਬੰਦਾ ਬਣ ਜਾ, ਚੰਗਾ ਰਹੇਗਾ ਈ ਉਹ। ਘਰ ਵਸਦਾ ਤੇ ਵਸਾਲਾ।
ਆ ਲੈ ਫੜ, ਤੂੰ ਚੂੜਾ ਪਾ, ਫੜ।
ਹੱਦ ਵਾਲੀ ਗੱਲ ਆ, ਹੁਣ ਮੈਨੂੰ ਤੀਜਾ ਬੰਦਾ ਦੱਸਦਾ ਈ, ਇਹਦਾ ਮੈਂ ਹੋਇਆ ਮਰ ਗਿਆ, ਤੇ ਹੁਣ ਮੈਨੂੰ ਨਾ ਤੂੰ ਕੌਣ ਆ ਸਾਡੇ ਮੀਆਂ ਬੀਆ ਦੇ ਵਿੱਚ ਬੋਲਣ ਵਾਲਾ?
ਮੈਂ ਸਾਰੀਆਂ ਗੱਲਾਂ ਸੁਣ ਰਹੀ ਆ, ਮੈਂ ਤਾਂ ਹੀ ਤੇ ਅੰਦਰ ਨਹੀਂ ਗਈ।
ਦਿਮਾਗ ਉਹਦਾ ਪੁੱਠਾ ਹੀ ਆ, ਜੇ ਵਿੱਚ ਬੋਲੋ ਨਾ ਤੇ ਪੁੱਠੀਆਂ ਗੱਲਾਂ ਕਰਦਾ ਵਾ। ਉਦੋਂ ਮੰਮੀ ਨੂੰ ਬਥੇਰਾ ਕਿਹਾ ਸੀ ਵੀ ਮੰਮੀ ਇਹਦਾ ਪੂਰਾ ਕੋਰਸ ਕਰਾ ਲਾ ਇਹਦੀ ਦਵਾਈ ਦਾ, ਇਹਦਾ ਇਲਾਜ ਹੋਣਾ ਬੜਾ ਜ਼ਰੂਰੀ ਆ। ਤੇ ਮੰਮੀ ਉਦੋਂ ਕਹਿੰਦੀ ਸੀ ਮੇਰੇ ਮੁੰਡੇ ਨੂੰ ਨੀ ਉਹ ਦਵਾਈ ਪਸੰਦ, ਉਹਨੇ ਨੀ ਗੀ ਖਾਣੀ ਹੈਗੀ।
ਪਰ ਬਲਜੀਤ, ਮੈਂ ਤੇ ਆਪਣੇ ਫਰਜ਼ ਤੋਂ ਪਿੱਛੇ ਨਹੀਂ ਨਾ ਹਟਿਆ ਕਿਤੇ ਵੀ। ਜਿਹੜੀ ਚੀਜ਼ ਦੀ ਲੋੜ ਨੂੰ ਉਹਨੂੰ ਉਸੇ ਵੇਲੇ ਲਿਆ ਕੇ ਦਿੰਦਾ ਰਿਹਾ। ਜਿੱਦਾਂ ਦੀ ਉਹਨੇ ਕਿਹਾ ਪੜ੍ਹਾਈ ਕਰਨੀ, ਉਦਾਂ ਦੀ ਪੜ੍ਹਾਈ ਕਰਾਈ, ਜਿੱਦਾਂ ਦੇ ਉਹਨੇ ਕੱਪੜੇ ਕਿਹਾ ਉਦਾਂ ਦੇ ਪਵਾਏ ਉਹਨੂੰ। ਕੰਮ ਉਹਨੂੰ ਮੈਂ ਕਦੀ ਨਹੀਂ ਕਿਹਾ। ਜੇ ਉਹਨੇ ਕਿਹਾ ਵੀਰ ਆਹ ਚੀਜ਼ ਮੈਂ ਲਿਆਉਣੀ ਤੇ ਮੈਂ ਕਿਹਾ ਲੈ ਆ, ਕੋਈ ਗੱਲ ਨਹੀਂ। ਤੇ ਅੱਜ ਵੇਖ ਓਏ, ਵਿਆਹ ਕਰਾਉਂਦਾ ਸਾਰੇ ਅੱਖਾਂ ਬਦਲ ਗਈਆਂ ਆਪਣੀਆਂ।
ਉਹ ਉਹਦੀਆਂ ਅੱਖਾਂ ਕੀ ਬਦਲਣੀਆਂ ਵਾ, ਉਹ ਜੋ ਕੁ ਉੱਤੇ ਕਰਨ ਡਿਆ ਸੀ ਨਾ ਕਰਨ ਡਿਆ, ਉਹਦਾ ਕੋਈ ਵੀ ਨੀ ਮਿੱਤ ਹੈਗਾ। ਇਹਦਾ ਦਿਮਾਗ ਸਾਈਕੋ ਵਾਲਾ ਵਾ, ਉਹ ਜਿੱਧਰ ਨੂੰ ਤੁਰ ਪੈਂਦਾ ਉੱਧਰ ਨੂੰ ਉਹ ਤੁਰ ਪੈਂਦਾ ਵਾ। ਇਹਨੂੰ ਇਲਾਜ ਦਾ ਬੜਾ ਜ਼ਰੂਰੀ ਸੀ, ਪਰ ਮਾਤਾ ਸਾਡੀ ਨੇ ਇਲਾਜ ਪੂਰਾ ਹੋਣ ਨਹੀਂ ਦਿੱਤਾ ਹੈਗਾ। ਉਦੋਂ ਆਪਣੇ ਮੁੰਡੇ ਵੱਲ ਦੀਆਂ ਗੱਲਾਂ ਕਰਦੀ ਰਹੀ, ਮੈਂ ਬਥੇਰਾ ਆਂਦੀ ਰਹੀ ਰਘਬੀਰ ਅੱਡ ਹੋ ਜਾਈਏ, ਅੱਡ ਹੋ ਜਾਈਏ, ਜਾਂ ਤੇ ਇਹ ਮਾਂ ਪੁੱਤ ਪਹਿਲਾਂ ਹੀ ਵੱਖਰੇ ਹੋ ਜਾਂਦੇ, ਆਪਣਾ ਘਰ ਬਣਾ ਲੈਂਦੇ। ਇਹਦੇ ਵਿੱਚ ਹੀ ਵੜਿਆ ਰਿਹਾ ਰਿਹਾ ਵੀ ਮੈਂ ਇੱਥੇ ਹੀ ਸਾਰਾ ਕੁਝ ਕਰਨਾ।
ਚੱਲ ਕੋਈ ਗੱਲ ਨਹੀਂ, ਹੁਣ ਤੇਰੀ ਗੱਲ ਵੱਲ ਮੈਂ ਵੀ ਗੌਰ ਕਰਦਾ ਵਾਂ, ਕੁਛ ਨਾ ਕੁਛ ਕਰਦੇ ਆ, ਐਦਾਂ ਤਾਂ ਨਹੀਂ ਕੰਮ ਸੂਤਰ ਆਉਣਾ।
ਰਘਬੀਰ ਗੌਰ ਤੇ ਕਰਨਾ ਹੀ ਪੈਣਾ, ਨਹੀਂ ਤੇ ਨਾ ਕਣਕ ਦੇ ਨਾਲ ਘੁਣ ਵੀ ਪਿਸਣਾ ਹੀ ਪਿਸਣਾ ਜੇ।
ਉਹ ਕਹ ਮੈਨੂੰ ਤੇ ਇਹੋ ਫਿਕਰ ਪਿਆ ਕਿ ਜਿੰਨੇ ਕੋਈ ਕਾਰਾ ਕਰਤਾ, ਅਸੀਂ ਨਿਆਕੀ ਦੋਵੇਂ ਜਣੇ ਫਸ ਜਾਣਾ ਵਾ।
ਰਘਬੀਰ ਇਹਦਾ ਦਿਮਾਗ ਬੜਾ ਪੁੱਠਾ ਵਾ, ਇਹਦਾ ਜੇ ਦਿਮਾਗ ਸਨਕੀ ਹੋ ਜਾਏ ਨਾ ਤੇ ਭਾਵੇਂ ਕਿਸੇ ਨੂੰ ਵੀ ਨੁਕਸਾਨ ਕਰ ਦੇ।
ਚੱਲ ਕੋਈ ਨਹੀਂ, ਵੇਖਦੇ ਆ, ਲਾਉਂਦੇ ਆ ਕੋਈ ਹਿਸਾਬ ਕਿਤਾਬ ਹੁਣ ਆਣ ਕੇ ਫਸਲ ਦਾ।
ਉਦੋਂ ਤੁਹਾਡੇ ਗਾੜੀ ਮੈਂ ਬਥੇਰੇ ਹੱਥ ਜੋੜੇ ਸੀ ਨਾ ਵੀ ਘਰ
ਚੱਲ ਮੇਰੇ ਗਾੜੀ ਨਾ ਹੱਥ ਜੋੜ, ਮਹਾਰਾਜ ਗਾੜੀ ਹੱਥ ਜੋੜ ਕੇ ਮਹਾਰਾਜ ਇਹਨੂੰ ਮੱਤ ਬਖਸ਼ੇ ਤੇ ਬਾਕੀ ਫਸਲ ਆਉਂਦੀ ਫਿਰ ਕਰਦੇ ਆ ਆਪਣਾ ਹੀਲਾ ਵਸੀਲਾ ਵੱਖਰਾ ਹੀ।
ਯਾਰ ਮੱਤ ਹੁੰਦੀ ਤੇ ਉਹਨੂੰ ਵਿਚਾਰੀ ਨੂੰ ਕਾਹਨੂੰ ਲਮਕਾਉਂਦਾ, ਉਹਦੇ ਤੇ ਮੈਨੂੰ ਇੰਨਾ ਤਰਸ ਆਉਂਦਾ ਨਾ, ਬਦੋ ਬਦੀ ਉਹਨੂੰ ਜ਼ਬਰਦਸਤੀ ਪਾਣੀ ਪਿਆਲੀ ਜਾਂਦਾ, ਜ਼ਬਰਦਸਤੀ ਉਹਨੂੰ ਰੋਟੀਆਂ ਖਵਾ ਲਈਆਂ, ਦਿਮਾਗ ਹੀ ਖਰਾਬ ਵਾ ਉਹਦਾ।
ਤੇ ਦਿਮਾਗ ਹੀ ਖਰਾਬ ਆ, ਹੋਰ ਕੀ ਹੈ ਇਹਦਾ।
ਮੇਰੀ ਗੱਲ ਸੁਣ, ਇੱਧਰ ਮੂੰਹ ਕਰ ਮੇਰਾ ਨੂੰ, ਤੂੰ ਰੋ ਨਾ। ਮੈਂ ਤੈਨੂੰ ਦੁਖੀ ਕੀਤਾ ਨਾ ਯਾਰ, ਤੂੰ ਇਦਾਂ ਨਾ ਕਰਿਆ ਕਰ। ਜਦੋਂ ਤੂੰ ਇਦਾਂ ਕਰਦੀ ਆ ਨਾ ਤੇ ਫੇਰ ਮੈਨੂੰ ਗੁੱਸਾ ਆਉਂਦਾ ਵਾ। ਤੂੰ ਦੱਸ ਮੈਨੂੰ ਪਹਿਲਾਂ, ਜਦੋਂ ਮੈਂ ਤੈਨੂੰ ਇੰਨਾ ਪਿਆਰ ਕਰਦਾ, ਤੂੰ ਮੈਨੂੰ ਕਿਉਂ ਨਹੀਂ ਕਰਦੀ? ਮੈਂ ਤੇਰੇ ਵਾਸਤੇ ਖੁਸ਼ੀਆਂ ਲੱਭਦਾ ਫਿਰਦਾ ਤੇਰੇ ਵਿੱਚ, ਤੇ ਤੂੰ ਬਾਹਰ ਖੁਸ਼ੀਆਂ ਲੱਭਦੀ ਫਿਰਦੀ ਆ। ਇਹੋ ਜਿਹੀਆਂ ਹਰਕਤਾਂ ਕਰਦੀ ਨਾ, ਤਾਂ ਕਰਕੇ ਮੈਨੂੰ ਲੱਗਦਾ ਹੈ। ਹੈ ਕੀ ਗੱਲ ਆ? ਮੈਂ ਪਾਗਲ ਵਾਂ? ਮੈਂ ਬੋਲੀ ਜਾਣਾ, ਤੂੰ ਬੋਲਣੀ ਕੁਛ ਨਹੀਂ।
ਨਹੀਂ ਨਹੀਂ, ਬੋਲਦੀ ਆ ਮੈਂ।
ਤੇ ਫਿਰ ਮੈਂ ਤੈਨੂੰ ਗੱਲਾਂ ਕਰਨੀਆਂ, ਮੈਂ ਪਾਗਲ ਵਾਂ? ਮੈਂ ਸ਼ਦਾਈ ਆ? ਦੱਸ ਮੈਨੂੰ ਪਹਿਲਾਂ। ਇਹਨਾਂ ਗੱਲਾਂ ਦਾ ਮੈਨੂੰ ਗੁੱਸਾ ਆਉਂਦਾ ਫਿਰ। ਗੁੱਸਾ ਏਦਾਂ ਕਰਦੀ ਆ, ਤੈਨੂੰ ਮੇਰੇ 'ਚ ਕੋਈ ਇੰਟਰਸਟ ਹੈ ਨਹੀਂਗਾ?
ਨਹੀਂ ਨਹੀਂ, ਹੈਗਾ ਇੰਟਰਸਟ ਮੈਨੂੰ।
ਤੇ ਫਿਰ ਜਦੋਂ ਮੈਂ ਤੈਨੂੰ ਇੰਨਾ ਪਿਆਰ ਕਰਦਾ, ਤੂੰ ਮੈਨੂੰ ਕਿਉਂ ਨਹੀਂ ਕਰਦੀ? ਕੀ ਗੱਲ?
ਨਹੀਂ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ।
ਛੱਡ ਕੇ ਜਾਏਗੀ ਮੈਨੂੰ?
ਨਹੀਂ ਨਹੀਂ, ਮੈਂ ਕਦੋਂ ਛੱਡ ਕੇ ਜਾਣ ਦੀ ਗੱਲ ਕਦੀ ਕੀਤੀ ਤੁਹਾਡੇ ਨਾਲ?
ਤੇ ਫਿਰ ਤੂੰ ਐਦਾਂ ਕਿਉਂ ਕਰਦੀ ਆ ਫਿਰ ਦੱਸ ਮੈਨੂੰ ਪਹਿਲਾਂ। ਤੂੰ ਜਾ ਕੇ ਉੱਤੇ ਬਗਾਨੇ ਬੰਦਿਆਂ ਨੂੰ ਵੇਖਣ ਦੀ, ਤਾਂ ਕਰਕੇ ਮੈਨੂੰ ਗੁੱਸਾ ਆਇਆ ਫਿਰ।
ਮੈਂ ਸੱਚੀ ਕਿਸੇ ਨੂੰ ਨਹੀਂ ਵੇਖਿਆ।
ਤੂੰ ਵੇਖਿਆ ਨਹੀਂ? ਤੂੰ ਵੇਖਣ ਤੇ ਦਈ ਹੀ ਪਰੇ ਮੂੰਹ ਕਰਕੇ ਉਧਰ ਨੂੰ।
ਮੈਂ ਕਿਸੇ ਨੂੰ ਨਹੀਂ ਵੇਖਣ ਡਈ ਸੀ, ਮੈਂ ਤੇ ਤੁਹਾਨੂੰ ਹੀ ਪਿਆਰ ਕਰਦੀ ਹਾਂ। ਕਿਸੇ ਵੱਲ ਮੇਰੀ ਸੱਚੀ ਕੋਈ ਨਿਗਾਹ ਨਹੀਂ ਸੀ। ਮੈਂ ਤੇ ਬਸ ਤੁਹਾਡਾ ਪਿੰਡ ਹੀ ਦੇਖਣ ਡਈ ਸੀ। ਮੈਂ ਵੀ ਤੇ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਤੁਸੀਂ ਮੇਰੇ ਤੇ ਨਾ ਸ਼ੱਕ ਕਰਿਆ ਕਰੋ।
ਸ਼ੱਕ ਮੈਂ ਕਰਦਾ?
ਤੁਸੀਂ ਸ਼ੱਕ ਕਰਦੇ ਹੋ?
ਫੇਰ ਵੇਲਾ ਤੂੰ ਉੱਠੀ ਉਲਟੀ ਗੱਲ ਕਰਨੀ ਨਾ, ਉਲਟੀ ਗੱਲ।
ਨ-
ਤੂੰ ਗੱਲ ਹਾਂ ਕਹਿਣ ਕਹਿਣ ਤੋਂ ਪਹਿਲਾਂ ਦਸ ਵਾਰੀ ਸੋਚਿਆ ਕਰ। ਇਹ ਮੇਰਾ ਪਿਆਰ ਵਾ, ਸ਼ੱਕ ਨਹੀਂ ਹੈਗਾ। ਮੈਂ ਤੇਰੇ ਨਾਲ ਪਿਆਰ ਕਰਦਾ ਵਾਂ, ਸ਼ੱਕ ਵਾਲੀ ਕੋਈ ਗੱਲ ਨਹੀਂ ਹੈਗੀ। ਸ਼ੱਕ ਉਹਨੂੰ ਕਹੀਦਾ ਜਦੋਂ ਬੰਦਾ ਅੰਦਰ ਬੰਦ ਕਰ ਦੇਈਦਾ ਵਾ। ਆਈ ਸਮਝ? ਠੀਕ ਹੈ ਨਾ? ਹਾਂ, ਮੈਂ ਜੇ ਤੈਨੂੰ ਦੁੱਖ ਤਕਲੀਫ ਯਾਰ ਦਿੰਦਾ ਵਾ ਨਾ, ਤੇ ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਫੇਰ ਯਾਰ। ਤੂੰ ਮੈਂ ਤੈਨੂੰ ਮੈਂ ਫੇਰ ਯਾਰ ਕੁਝ ਕਹਿ ਦਿੰਦਾ ਨਾ, ਮੈਨੂੰ ਬੜਾ ਆਪਣੇ ਆਪ 'ਚ ਫੀਲ ਹੁੰਦਾ ਮੈਂ ਤੈਨੂੰ ਕਿਉਂ ਕਹਿਤਾ ਕੁਛ ਯਾਰ।
ਮੈਂ ਵੀ ਤੇ ਮਨੀ ਜ਼ਿਆਦਾ ਨਰਵਸ ਹੋ ਜਾਂਦੀ ਜੇ ਤੁਸੀਂ ਏਦਾਂ ਮੈਨੂੰ ਇੰਨਾ ਡਰਾ ਦਿੰਦੇ। ਮੈਨੂੰ ਏਦਾਂ ਲੱਗਦਾ ਹੁਣ ਤੁਸੀਂ ਮੈਨੂੰ ਮਾਰ ਹੀ ਦੇਣਾ ਵਾ।
ਲੈ, ਮੈਂ ਤੈਨੂੰ ਮਾਰ ਦਿੰਦਾ? ਕਿਉਂ ਮਾਰੂੰਗਾ? ਮੈਂ ਤੈਨੂੰ ਪਿਆਰ ਕਰਦਾ ਵਾਂ, ਤੂੰ ਮੇਰੀ ਜਾਨ ਵਾ, ਤੈਨੂੰ ਮੈਂ ਕਿੱਦਾਂ ਦੱਸ ਮਾਰ ਦੂੰਗਾ? ਹੱਦ ਹੋ ਗਈ ਤੇਰੇ ਵਾਲੀ ਗੱਲ। ਤੈਨੂੰ ਮੈਂ ਦੁੱਖ ਦਿੱਤਾ ਨਾ ਤੈਨੂੰ, ਤੂੰ ਰੋਂਦੇ ਹੀ ਆ ਨਾ, ਤੂੰ ਰੋ ਨਾ। ਮੈਂ ਤੈਨੂੰ ਨਾ ਮੈਂ ਤੇਰੇ ਵਾਸਤੇ ਸਰਪ੍ਰਾਈਜ਼ ਪਲਾਨ ਕੀਤਾ ਵਾ ਇੱਕ। ਆਈ ਸਮਝ?
ਸੱ- ਸੱਚੀ ਪਿਆਰ ਕਰਦੇ ਤੁਸੀਂ ਮੈਨੂੰ?
ਲੈ, ਮੈਂ ਤੈਨੂੰ ਹੱਦੋਂ ਵੱਧ ਕੇ ਪਿਆਰ ਕਰਦਾ, ਤੇਰੇ ਵਾਸਤੇ ਸਰਪ੍ਰਾਈਜ਼ ਪਲਾਨ ਕੀਤਾ ਵਾ, ਤੇਰੇ ਵਾਸਤੇ ਮੈਂ ਗਿਫਟ ਲੈ ਕੇ ਆਇਆ ਵਾਂ। ਲੈ ਕੇ ਦਵਾਂ? ਮੈਂ ਗਿਫਟ ਲੈ ਕੇ ਆਉਣਾ, ਤੂੰ ਇੱਥੇ ਬਹਿ। ਆ ਵੇਖਿਆ ਹੁਣ ਤੂੰ ਚੂੜਾ ਪਾਇਆ ਕਿੱਡਾ ਸੋਹਣਾ ਲੱਗਣ ਦਿਆ ਮੈਨੂੰ ਚੂੜਾ, ਹੈ ਨਾ? ਆ ਵੇ ਕਿੱਡੇ ਸੋਹਣੇ ਨਗ ਲੱਗੇ ਇਹਦੇ ਵਿੱਚ, ਰੈੱਡ ਰੈੱਡ ਚੂੜਾ ਹੈ ਨਾ, ਕਿੱਡਾ ਸੋਹਣਾ ਲੱਗਣ ਦਿਆ ਵਾ। ਮੈਂ ਤੇਰੇ ਵਾਸਤੇ ਗਿਫਟ ਲੈ ਕੇ ਆਉਣਾ, ਰੁਕ ਜਾ।
ਮੈਂ ਤੇ ਇਹ ਵੀ ਨਹੀਂ ਕਹਿ ਸਕਦੀ ਗਿਫਟ ਲੈ ਕੇ ਆਏ ਹੋ, ਚਾਹੀਦਾ ਮੈਨੂੰ।
ਇੱਧਰ ਵੇਖ, ਠੀਕ ਹੈ ਨਾ? ਤੇ ਇੱਕ ਤੇਰੇ ਵਾਸਤੇ ਲੈ ਕੇ ਆਇਆ ਵਾਂ। ਮੈਨੂੰ ਨਾ ਰੈੱਡ ਰੋਜ਼ ਨਹੀਂ ਚੰਗੇ ਲੱਗਦੇ, ਮੈਨੂੰ ਪਤਾ ਤੈਨੂੰ ਨਾ ਯੈਲੋ ਫੁੱਲ ਪਸੰਦ ਵਾ। ਆ ਲੈ।